ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਲਾਲੀ ਤਰਨਤਾਰਨ ਤੋਂ ਹਾਜ਼ਰ ਹਾਂ ਇੱਕ ਹੋਰ ਵੀਡੀਓ ਦੇ ਨਾਲ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਲਹਮਦੁਲਿਲਾ, ਅੱਲਾਹ ਤਾਲਾ ਵਾਹਿਗੁਰੂ ਦੀ ਮਿਹਰ ਦੇ ਨਾਲ ਆਪਾਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ, ਨੌ ਬਰ ਨੌ। ਪੰਜਾਬੀ ਵੀਰੋ, ਅਗਰ ਤੁਸੀਂ ਵੀਡੀਓ ਦੇਖਣੀ ਚਾਲੂ ਕਰਤੀ ਆ, ਅਗਰ ਬਟਨ ਦੱਬ ਲਿਆ ਆ, ਫਿਰ ਜੇ ਤੁਹਾਡੀਆਂ ਜ਼ਮੀਰਾਂ ਜਾਗਦੀਆਂ ਹੋਈਆਂ ਨਾ, ਜੇ ਤੁਸੀਂ ਸੱਚੀ ਪੰਜਾਬ ਦੇ ਪੁੱਤਾਂ ਦੇ ਨਾਲ ਪਿਆਰ ਕਰਦੇ ਜੇ, ਤੇ ਇਹ ਵੀਡੀਓ ਨੂੰ ਹਰੇਕ ਬੰਦੇ ਦੇ ਫੋਨ ਦੇ ਵਿੱਚ ਪਹੁੰਚਾਇਓ, ਬਹੁਤ ਜ਼ਰੂਰੀ ਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਆ, ਤਕਰੀਬਨ ਸਭ ਨੂੰ ਪਤਾ ਆ ਕਿ ਭਗਵੰਤ ਮਾਨ ਸਰਕਾਰ ਨੇ ਐਨ ਐਸ ਏ ਲਾ ਕੇ ਤੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਸਾਡੇ ਨੌਜਵਾਨ ਬੰਦ ਕੀਤੇ ਆ ਤੇ ਕੁਝ ਤੀਹ ਪੈਂਤੀ ਜਾਣੇ ਅੰਮ੍ਰਿਤਸਰ ਦੀਆਂ ਜੇਲ੍ਹਾਂ ਦੇ ਵਿੱਚ, ਕੋਈ ਕਿਤੇ ਕੋਈ ਕਿਤੇ। ਪਹਿਲੀ ਬੇਨਤੀ ਤਾਂ ਭਗਵੰਤ ਮਾਨ ਨੂੰ ਕਰਦੇ ਆ ਕਿ ਭਗਵੰਤ ਮਾਨ, ਇੱਦਾਂ ਦਾ ਜ਼ਾਲਮ ਮੁੱਖ ਮੰਤਰੀ ਨਾ ਬਣ। ਪਹਿਲਾਂ ਵੀ ਬੜੇ ਬੜੇ ਆਏ ਤੇ ਪਾਣੀ ਵਾਂਗ ਰੁੜ ਗਏ, ਤੇ ਤੇਰਾ ਵੀ ਸਮਾਂ ਆ ਜਾਣਾ ਆ, ਮੁੜ ਕੇ ਤੈਂ ਵੀ ਭੱਜਣਾ ਆ, ਤੇ ਜੇ ਕੋਈ ਹੋਰ ਮੁੱਖ ਮੰਤਰੀ ਬਣ ਗਿਆ ਤੇ ਤੇਰੀਆਂ ਚੀਕਾਂ ਵੀ ਨਿਕਲਣੀਆਂ। ਗੱਲ ਕਰਦੇ ਹਾਂ ਆਪਾਂ ਮੁੱਖ ਮੰਤਰੀ, ਸੌਰੀ, ਓਹੋ, ਗੱਲ ਕਰਦੇ ਹਾਂ ਆਪਾਂ ਮੰਤਰੀ ਬਾਜੇਕੇ ਦੀ। ਪੰਜਾਬੀ ਵੀਰੋ, ਮੰਤਰੀ ਬਾਜੇਕੇ ਇੱਕ ਹੀਰਾ ਬੰਦਾ ਆ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਆ ਕਿ ਹੋਰ ਨੂੰ ਹੋਰਾਂ ਨੂੰ ਤੂੰ ਛੱਡਣਾ ਚਾਹੇ ਨਹੀਂ ਛੱਡਣਾ, ਚਾਹੇ ਲੇਟ ਛੱਡਣਾ, ਪਰ ਮੰਤਰੀ ਬਾਜੇਕੇ ਨੂੰ ਤੁਰੰਤ ਛੱਡਣਾ ਚਾਹੀਦਾ। ਮੰਤਰੀ ਬਾਜੇਕੇ ਕੋਈ ਅੱਤਵਾਦੀ ਨਹੀਂ ਕਿ ਬਾਹਰ ਆਣ ਕੇ ਬੰਬ ਸੁੱਟ ਦੂਗਾ। ਪੰਜਾਬੀ ਵੀਰੋ, ਬਹੁਤ ਨਾਇਨਸਾਫੀ ਆ। ਸਾਡਾ ਭਰਾ ਆ ਮੰਤਰੀ ਬਾਜੇਕੇ, ਸਾਨੂੰ ਅਸੀਂ ਨਾ ਬੋਲਾਂਗੇ ਤੇ ਕੌਣ ਬੋਲੂਗਾ? ਤੁਸੀਂ ਦੇਖ ਲਓ, ਸਾਰੇ ਪੇਜਾਂ ਵਾਲਿਆਂ ਨੇ ਮੂੰਹ ਤੇ ਚੁੱਪੀ ਧਾਰੀ ਆ। ਜਿਹੜੇ ਮੰਤਰੀ ਬਾਜੇਕੇ ਨੂੰ ਪੰਪ ਦਿੰਦੇ ਸੀ ਨਾ ਤੇਲ ਲਾ ਲਾ ਕੇ, ਕਹਿੰਦੇ ਸੀ ਚੱਕ ਦੇ ਮੰਤਰੀ, ਰੱਖ ਦੇ ਮੰਤਰੀ, ਤੇਰੇ ਨਾਲ ਆ ਮੰਤਰੀ, ਤੇ ਮੰਤਰੀ ਦੀ ਜਦੋਂ ਬੁੰਡ ਕੁੱਟੀ ਗਈ, ਉਹਨੂੰ ਲੈ ਗਏ ਡਿਬਰੂਗੜ੍ਹ ਚੁੱਕ ਕੇ। ਹੁਣ ਤੁਸੀਂ ਦੱਸੋ ਮੈਨੂੰ ਵੀ ਕਿੰਨੇ ਜਾਣੇ ਉਹਦੀ ਮੁਲਾਕਾਤ ਪਾ ਕੇ ਆਏ ਆ ਜਿਹੜੇ ਉਹਨੂੰ ਪੰਪ ਦਿੰਦੇ ਸੀ। ਘਰੇ ਆਪਣੇ ਬੈਠਾ ਜੱਬਲੀਆਂ ਮਾਰਦਾ ਸੀ, ਚਾਹੇ ਜੋ ਵੀ ਆ, ਘਰੇ ਬੈਠਾ ਹੀ ਲਾਈਵ ਹੁੰਦਾ ਸੀ। ਤੇ ਸਰਕਾਰਾਂ ਨੂੰ ਦੇਖੋ ਕੀ ਤਕਲੀਫ ਹੋਈ ਆ। ਇੱਕ ਤੁਸੀਂ ਇੱਥੋਂ ਦੇਖ ਲਓ ਭਗਵੰਤ ਮਾਨ ਸਰਕਾਰ ਦਾ ਰਵੱਈਆ, ਜਿਹੜਾ ਵਿਚਾਰੇ ਨੇ ਕਦੀ ਕੁੱਤੇ ਨੂੰ ਡੰਡਾ ਨਹੀਂ ਮਾਰਿਆ, ਉਹਦੇ ਤੇ ਐਨ ਐਸ ਏ ਲਾਤੀ। ਡੇਢ ਸਾਲ ਹੋ ਗਿਆ ਅੰਦਰ ਸਾਰਿਆਂ ਨੂੰ ਬੈਠਿਆਂ ਨੂੰ, ਜੋ ਕਿ ਬਹੁਤ ਮਾੜੀ ਗੱਲ ਆ ਸਰਕਾਰ ਵਾਸਤੇ। ਭਗਵੰਤ ਮਾਨ ਬੁੱਚੜ ਨੂੰ ਮੈਂ ਕਹਿਣਾ ਚਾਹੁੰਦਾ, ਬੁੱਚੜਾ ਇਹ ਕੰਮ ਨਾ ਕਰ। ਜੇ ਤੂੰ ਅੱਜ ਪੰਜਾਬੀ ਆਪਣੇ ਸਿੱਖ ਭਰਾਵਾਂ ਨਾਲ ਇਹ ਕੰਮ ਕਰੇਂਗਾ, ਕੱਲ੍ਹ ਨੂੰ ਜੇ ਕੋਈ ਹੋਰ ਬਣ ਗਿਆ ਤੇ ਤੇਰੀ ਵਾਰੀ ਵੀ ਆ ਜਾਣੀ ਆ।
ਮੰਤਰੀ ਬਾਜੇਕੇ, ਪ੍ਰਧਾਨ ਮੰਤਰੀ ਬਾਜੇਕੇ ਨੂੰ ਮੈਂ ਬੜਾ ਸਮਝਾਉਂਦਾ ਸੀਗਾ ਪੰਜਾਬੀ ਵੀਰੋ, ਬੜਾ। ਮੇਰੇ ਨਾਲ ਫੋਨ ਤੇ ਗੱਲ ਕਰ ਲੈਂਦਾ ਸੀਗਾ। ਮੈਨੂੰ ਇੱਕ ਵਾਰ ਉਹਨੇ ਪੁੱਛਿਆ, ਕਹਿੰਦਾ ਲਾਲੀ ਅੰਮ੍ਰਿਤ ਛਕੀਏ ਕਿ ਰਹਿਣ ਦੀਏ? ਮੈਂ ਕਿਹਾ ਤੂੰ ਮੈਨੂੰ ਕਿਉਂ ਪੁੱਛ ਰਿਹਾ? ਕਹਿੰਦਾ ਤੂੰ ਛਕਿਆ ਸੀ ਤੇ ਭੰਗ ਕਰਤਾ, ਕੀ ਗੱਲ ਹੋਈ ਮੈਨੂੰ ਦੱਸ। ਜੋ ਮੇਰੇ ਨਾਲ ਬੀਤੀ ਮੈਂ ਉਹਨੂੰ ਦੱਸੀ, ਤੁਹਾਨੂੰ ਵੀ ਮੈਂ ਦੱਸਦਾ। ਮੈਂ ਕਿਹਾ ਵੀ ਮਿੱਤਰ ਪਿਆਰਿਆ, ਮੇਰੇ ਕੋਲ ਰਹਿਤ ਨਹੀਂ ਨਿਭੀ ਤੇ ਮੈਂ ਮਖੌਟਾ ਪਾ ਕੇ ਨਹੀਂ ਰਹਿਣਾ ਚਾਹੁੰਦਾ ਸੀ ਵੀ ਲਾਈਵ ਹੋਣ ਲੱਗੇ ਗਾਤਰਾ ਪਾਤਾ ਤੇ ਰਾਤ ਨੂੰ ਗਾਤਰਾ ਲਾਤਾ। ਮੈਂ ਕਿਹਾ ਇਹ ਕੰਮ ਆਪਣੇ ਕੋਲ ਨਹੀਂ ਹੋਏ, ਆਪਣੇ ਕੋਲ ਨਹੀਂ ਨਿਭਿਆ ਤੇ ਆਪਾਂ ਸਾਰਿਆਂ ਨੂੰ ਦੱਸਤਾ ਵੀ ਮੇਰੇ ਕੋਲ ਅੰਮ੍ਰਿਤ ਭੰਗ ਹੋ ਗਿਆ। ਮੰਤਰੀ ਬਾਜੇਕੇ ਕਹਿੰਦਾ ਤੇ ਹੁਣ ਮੰਤਰੀ ਬਾਜੇਕੇ ਮੈਨੂੰ ਕਹਿੰਦਾ ਵੀ ਹੁਣ ਮੈਂ ਕੀ ਕਰਾਂ? ਮੈਂ ਕਿਹਾ ਤੂੰ ਅੰਮ੍ਰਿਤ ਨਾ ਛਕ ਅਜੇ। ਤੇ ਆਂਦਾ ਕਿਉਂ? ਮੈਂ ਕਿਹਾ ਪਹਿਲਾਂ ਇੱਕ ਸਾਲ ਗੁਰੂ ਘਰ ਜਾ, ਸਾਲ ਤੋਂ ਉਪਰੰਤ ਗੁਰੂ ਘਰ ਮਸਤਕ, ਸਾਲ ਤੋਂ ਉਪਰੰਤ ਗੁਰੂ ਘਰ ਜਦੋਂ ਤੂੰ ਜਾਣਾ ਚਾਲੂ ਕਰਤਾ, ਤੈਨੂੰ ਸਾਲ ਹੋ ਗਿਆ, ਜਦੋਂ ਤੂੰ ਪੱਕਾ ਪੈ ਗਿਆ, ਜਦੋਂ ਤੂੰ ਗੁਰਬਾਣੀ ਪੜ੍ਹਨ ਡਹਿ ਪਿਆ, ਸਮਝਣ ਡਹਿ ਪਿਆ, ਫੇਰ ਅੰਮ੍ਰਿਤ ਛਕੀ। ਮੇਰੇ ਵਾਂਗੂ ਕਾਹਲੀ ਕਰੇਗਾ ਤਾਂ ਫੇਲ ਹੀ ਹੋਵੇਂਗਾ। ਕਈ ਪਾਸ ਹੋ ਜਾਂਦੇ, ਕਈ ਫੇਲ। ਫੇਲ ਹੁੰਦੇ ਆ ਸਾਡੇ ਵਰਗੇ ਜਿਹੜੇ ਚਾਅ ਚਾਅ ਦੇ ਨਾਲ ਗਾਤਰਾ ਪਾ ਲੈਂਦੇ ਆ। ਵੀਰੋ, ਗਾਤਰਾ ਕੋਈ ਚਾਅ ਦੇ ਨਾਲ ਪਾਉਣ ਦੀ ਚੀਜ਼ ਨਹੀਂ ਆ। ਅਗਰ ਤੁਸੀਂ ਰਹਿਤ ਨਿਭਾ ਸਕਦੇ ਜੇ ਫਿਰ ਪਾਓ, ਅਗਰ ਤੁਹਾਡਾ ਦਿਲ ਮਜ਼ਬੂਤ ਆ ਫਿਰ ਪਾਓ, ਨਹੀਂ ਤਾਂ ਲੋਕਾਂ ਨੂੰ ਵਿਖਾਉਣ ਕਰਕੇ ਨਾ ਪਾਓ ਕਿ ਮੈਂ ਅੰਮ੍ਰਿਤ ਛਕ ਲਿਆ। ਉਸ ਅੰਮ੍ਰਿਤ ਛਕੇ ਦਾ ਕੋਈ ਫਾਇਦਾ ਨਹੀਂ। ਸੋ ਪੰਜਾਬੀਓ, ਆਓ ਰਲ ਮਿਲ ਕੇ ਆਪਾਂ ਮੰਤਰੀ ਬਾਜੇਕੇ ਦਾ, ਸੌਰੀ ਪ੍ਰਧਾਨ ਮੰਤਰੀ ਬਾਜੇਕੇ ਦਾ ਸਾਥ ਦਈਏ ਤੇ ਉਹਨੂੰ ਜੇ/ਲ ਚੋਂ ਬਾਹਰ ਕਢਵਾਈਏ। ਮੈਂ ਵੀਡੀਓ ਪਾ ਕੇ ਸਟਾਰਟਿੰਗ ਕਰਤੀ ਆ। ਮੈਂ ਦੇਖਣਾ ਵੀ ਕਿੰਨੇ ਜਾਣੇ ਵੀਡੀਓ ਨੂੰ ਅਗਲੇ ਗਰੁੱਪਾਂ 'ਚ ਭੇਜਦੇ ਆ, ਕਿੰਨੇ ਜਾਣੇ ਕਮੈਂਟ ਕਰਕੇ ਦੱਸਦੇ ਆ ਕਿ ਅਸੀਂ ਤੁਹਾਡੇ ਨਾਲ ਆ। ਮੈਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੂਗਾ। ਚੰਗੇ ਚੰਗੇ ਕਮੈਂਟ ਕਰਿਓ, ਮੰਤਰੀ ਬਾਜੇਕੇ ਦੇ ਹੱਕ 'ਚ ਕਮੈਂਟ ਕਰਿਓ। ਇੰਨੀ ਮੇਰੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਆ। ਨਾ ਮੈਂ ਕਿਸੇ ਦਾ ਵਿਰੋਧ ਕੀਤਾ, ਨਾ ਮੈਂ ਕਿਸੇ ਨੂੰ ਮਾੜਾ ਚੰਗਾ ਬੋਲਿਆ, ਸਿਰਫ ਤਾਂ ਸਿਰਫ ਇਹ ਬੋਲਿਆ ਛੁੱਟਣੇ ਤਾਂ ਦੇਖੋ ਸਾਰੇ ਚਾਹੀਦੇ ਆ, ਡਿਬਰੂਗੜ੍ਹ ਜੇਲ੍ਹਾਂ ਵਾਲੇ ਵੀ, ਦੂਜੇ ਬੰਦੀ ਸਿੰਘ ਵੀ, ਸਾਰੇ ਛੁੱਟਣੇ ਚਾਹੀਦੇ। ਇਹ ਅਕਾਲ ਪੁਰਖ ਵਾਹਿਗੁਰੂ ਗਾੜੀ ਮੇਰੀ ਅਰਦਾਸ ਆ। ਲੇਕਿਨ ਮੰਤਰੀ ਬਾਜੇਕੇ ਵਿਚਾਰਾ ਸਿੱਧਾ ਸਾਦਾ ਬੰਦਾ ਸੀ, ਉਹਨੂੰ ਤਾਂ ਬਾਹਰ ਕਢਵਾਈਏ ਆਪਾਂ ਰਲ ਮਿਲ ਕੇ। ਮੈਂ ਲੱਖੇ ਸਿਧਾਣੇ ਨੂੰ ਵੀ ਕਹਿੰਦਾ ਆ, ਲੱਖੇ ਸਿਧਾਣਿਆ, ਭਾਨੇ ਸਿੱਧੂ ਤੇ ਚੋਰੀ ਦਾ ਪਰਚਾ ਪਾਤਾ ਤੇ ਤੂੰ ਭੱਜ ਭੱਜ ਕੇ ਐ ਮੋਰਚਾ ਬਣਾ ਲਿਆ ਵੀ ਆਓ ਮੋਰਚਾ ਲਾਈਏ, ਕਢਾਈਏ ਬਾਹਰ। ਤੇ ਕੀ ਗੱਲ ਮੰਤਰੀ ਬਾਜੇਕੇ ਨਹੀਂ ਤੇਰੇ ਹੱਕ 'ਚ ਬੋਲਦਾ ਸੀ? ਮੰਤਰੀ ਬਾਜੇਕੇ ਵੀ ਤੇਰੇ ਹੱਕ 'ਚ ਬਹੁਤ ਬੋਲਦਾ ਹੈ, ਪਰ ਤੂੰ ਮੰਤਰੀ ਬਾਜੇਕੇ ਦੀ ਬਿਲਕੁਲ ਸਾਰ ਨਹੀਂ ਲਈ। ਤੂੰ ਕੀ ਸਾਰ ਲੈਣੀ, ਤੇਰੀ ਟੀਮ ਦਾ ਇੱਕ ਵੀ ਮੈਂਬਰ ਮੰਤਰੀ ਬਾਜੇਕੇ ਦੇ ਘਰ ਗਿਆ? ਜਿਹੜੇ ਉਹਨੂੰ ਪੰਪ ਦਿੰਦੇ ਸੀਗੇ ਹੋਰ ਕਈ, ਕੀ ਤੁਸੀਂ ਮੰਤਰੀ ਬਾਜੇਕੇ ਦੇ ਘਰ ਗਏ? ਨਹੀਂ ਗਏ। ਕੀ ਲੋੜ ਜਾਣ ਦੀ?
ਅਗਲਾ ਫਸਿਆ, ਅਸੀਂ ਕਿਉਂ ਫਸੀਏ? ਭਗਵੰਤ ਮਾਨਾ, ਲਾਸਟ ਤੇ ਮੈਂ ਇਹੋ ਕਹਿਣਾ, ਬੇਨਤੀ ਆ ਤੇਰੇ ਚਰਨਾਂ ਦੇ ਵਿੱਚ, ਛੱਡ ਦੇ ਇਹਨਾਂ ਨੂੰ, ਛੱਡ ਦੇ ਇਹਨਾਂ ਨੂੰ, ਠੀਕ ਹੈ ਨਾ? ਇਹ ਨਾ ਹੋਵੇ ਤੇਰਾ ਹਾਲ ਵੀ ਫਿਰ। ਮੈਂ ਹੁਣ ਕੁਝ ਕਹਿਣਾ ਨਹੀਂ ਚਾਹੁੰਦਾ, ਭਗਵੰਤ ਮਾਨ ਸ਼ਰਾਬੀ ਨੂੰ ਮੈਂ ਨਹੀਂ ਕੁਝ ਕਹਿਣਾ ਚਾਹੁੰਦਾ, ਠੀਕ ਆ? ਮੈਂ ਬੇਨਤੀ ਕਰ ਸਕਦਾ ਹੱਥ ਜੋੜ ਕੇ, ਸਾਡੇ punjab ਦਾ ਮੁੱਖ ਮੰਤਰੀ ਆ, ਚਲੋ ਕੋਈ ਨਹੀਂ, ਸ਼ਰਾਬ ਪੀਂਦਾ, ਸਾਰੇ ਪੀਂਦੇ ਆ, ਮੈਂ ਇਹ ਗੱਲ ਨਹੀਂ ਕਰਦਾ ਕਿਹੜਾ ਨਹੀਂ ਪੀਂਦਾ, ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਸਭ ਪੀ ਫਿਰਦੇ ਆ। ਸੋ ਇਹ ਗੱਲਾਂ ਪਾਸੇ ਕਰੀਏ, ਸਿਰਫ ਇੰਨੀ ਰਿਕੁਐਸਟ ਆ ਭਗਵੰਤ ਮਾਨ ਨੂੰ, ਫਿਰ ਵੀ ਯਾਰ ਥੋੜ੍ਹੀ ਰਿਸਪੈਕਟ ਦੇਣੀ ਬਣਦੀ, ਕਿਉਂਕਿ ਸਾਡੇ punjab ਦਾ ਮੁੱਖ ਮੰਤਰੀ ਆ, ਸਾਡਾ ਰਾਜਾ ਆ, ਤੇ ਜੇ ਰਾਜੇ ਨੂੰ ਆਪਾਂ ਮਾੜਾ ਚੰਗਾ ਬੋਲਾਂਗੇ ਤੇ ਆਪਾਂ ਨੂੰ ਸ਼ੋਭਾ ਨਹੀਂ ਦਿੰਦਾ। ਰਾਜਾ ਜਿੰਨਾ ਮਰਜ਼ੀ ਨਿਰਦਈ ਹੋਵੇ, ਠੀਕ ਹੈ ਨਾ, ਜਿਹੜੀ ਉਹਦੀ ਪ੍ਰਜਾ ਹੈ ਨਾ ਉਹਦੇ ਪਰ ਰਾਜੇ ਦੀ ਪ੍ਰਜਾ ਰਾਜੇ ਦੀ ਪ੍ਰਜਾ ਔਖੀ ਆ, ਪਰ ਰਾਜੇ ਨੂੰ ਕੋਈ ਸਮਝ ਨਹੀਂ ਆਉਣ ਡਈ ਮੈਂ ਕੀ ਕਰਾਂ। ਚਲੋ ਖਸਮਾਂ ਨੂੰ ਖਾਏ ਦੁਨੀਆ। ਸੋ ਪੰਜਾਬੀ ਵੀਰੋ, ਜਿਹੜੇ ਜਿਹੜੇ ਵੀ ਮੰਤਰੀ ਬਾਜੇਕੇ ਦੇ ਹੱਕ ਦੇ ਵਿੱਚ ਹੈਗੇ ਆ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੈਸ਼ਟੈਗ ਮੰਤਰੀ ਫ੍ਰੀ, ਕੁਛ ਨਾ ਕੁਛ ਚਲਾਓ ਯਾਰ, ਕੁਛ ਨਾ ਕੁਛ ਕਰੋ ਮੇਰਾ ਵੀਰ, ਉਹਨੂੰ ਬਾਹਰ ਕਢਾਈਏ। ਕੱਲ੍ਹ ਨੂੰ ਜਦੋਂ ਅੱਜ ਤੁਸੀਂ ਸ਼ੇਅਰ ਕਰੋਗੇ ਨਾ, ਕੱਲ੍ਹ ਨੂੰ ਜਦੋਂ ਬਾਹਰ ਆਊਗਾ ਤੇ ਤੁਸੀਂ ਕਹਿ ਵੀ ਸਕਦੇ, ਵੀਰ ਤੇਰੇ ਤੇ ਲਾਲੀ ਬੋਲਿਆ ਸੀ ਤੇ ਆ ਵੇਖ ਲੈ ਤੇਰੀ ਵੀਡੀਓ ਅਸੀਂ ਸ਼ੇਅਰ ਕਰਦੇ ਰਹੇ ਹਾਂ, ਤੇ ਉਹਨੂੰ ਚੰਗਾ ਲੱਗੂਗਾ ਵਿਚਾਰੇ ਨੂੰ। ਅੰਦਰ ਬੈਠੇ ਨੂੰ ਕੀ ਪਤਾ ਮੇਰੇ ਹੱਕ 'ਚ ਕੌਣ ਬੋਲਣ ਡਿਆ, ਕੌਣ ਨਹੀਂ, ਠੀਕ ਹੈ ਨਾ? ਹੋ ਸਕਦਾ ਉਹਦੇ ਉਹਦੇ ਤੱਕ ਮੇਰੀ ਵੀਡੀਓ ਹੀ ਪਹੁੰਚ ਜਾਵੇ, ਤੁਸੀਂ ਇੰਨੀ ਸ਼ੇਅਰ ਕਰ ਦਿਓ। ਮੰਤਰੀ ਬਾਜੇਕੇ ਜੇ/ਲ ਦੇ ਵਿੱਚ ਹੀ ਜੇ ਉਹਦੇ ਕੋਲ ਫੋਨ ਦੀ ਫੈਸਿਲਿਟੀ ਹੈਗੀ, ਵੇਖ ਲੇ ਵੀ ਕੋਈ ਨਾ ਕੋਈ ਮੇਰੀ ਸਪੋਰਟ ਕਰਦਾ ਪਿਆ। ਆਓ ਰਲ ਕੇ ਸਪੋਰਟ ਕਰੀਏ ਮੰਤਰੀ ਦੀ। ਸੋ ਬੋਲਿਆ ਕਬੋਲਿਆ ਮਾਫ ਕਰ ਦਿਓ ਜੀ, ਤੇ ਚੰਗਾ ਫਿਰ ਮੈਂ ਮਿਲਦਾ ਅਗਲੀ ਵੀਡੀਓ ਦੇ ਵਿੱਚ। ਕੁਝ ਗੱਲਾਂ ਮੇਰੇ ਕੋਲ ਵਿਸਰ ਗਈਆਂ, ਉਹ ਅਗਲੀ ਵੀਡੀਓ 'ਚ ਕਰ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।